ਮੇਰਾ ਭਰਾ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲ ਹੈ ਹੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਆਇਆ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ ਠੀਕ ਹੋ ਵੀ ਗਿਆ ਕੱਲ ਆਪਾਂ ਛੁੱਟੀ ਮੰਗੀ ਜਣਾ ਕੋਲੋਂ ਤੇ ਕਹਿੰਦੇ ਅੱਜ ਆਲੂ ਦੇਾਂਗੇ ਅੱਜ ਇਹਨਾਂ ਨੇ ਪਤਾ ਹੀ ਕਿਹਨੇ ਨੇ ਜਾਣਾ ਹੈ ਇਹਨਾਂ ਨੇ ਆਪਣੇ ਨੂੰ ਕੋ ਟੀਕਾ ਵਗੈਰਾ ਲਾਇਆ ਉਹਨੂੰ ਇਹਨਾਂ ਕੋਲ ਮੁੜ ਕੇ ਕਾਪੂ ਨਹੀਂ ਹੋਇਆ ਥੱਲੇ ਆ ਲਿਆ ਦਾਣਾ ਨੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਇਸੇ ਕਰਕੇ ਵਰਦੇ ਇੱਕ ਨਿੱਜੀ ਹਸਪਤਾਲ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਪਿੰਡ 베ਰੀ ਦੇ ਰਹਿਣ ਵਾਲੇ ਪਰਿਵਾਰ ਦਾ 27 ਸਾਲਾ ਅਮਰਜੀਤ ਸਿੰਘ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਡਾਕਟਰਾਂ ਵੱਲੋਂ ਗਲਤ ਇੰਜੈਕਸ਼ਨ ਦਿੱਤਾ ਗਿਆ ਸੀ ਜਿਸ ਨਾਲ ਅਮਰਜੀਤ ਸਿੰਘ ਦੀ ਮੌਤ ਹੋ ਗਈ। ਇਸ ਲਈ ਡਾਕਟਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਐਚਓ ਵਿੰਦਰ ਪ੍ਰਕਾਸ਼ ਨੇ ਕਿਹਾ ਕਿ ਹਸਪਤਾਲ ਦੀ ਸਥਿਤੀ ਨੂੰ ਕੰਟਰੋਲ ਵਿੱਚ ਰੱਖਣ ਲਈ ਉਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਤਾਂ ਕਿ ਹਸਪਤਾਲ ਵਿੱਚ ਕਿਸੇ ਵੀ ਤਰ੍ਹਾਂ ਦਾ ਹੰਗਾਮਾ ਕੋਈ ਵੱਡਾ ਰੂਪ ਨਾ ਲੈ ਲਵੇ ਉਹਨਾਂ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ ਅਤੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ ਮੇਰਾ ਭਰਾ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲੀ ਸੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਹੈ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ ਠੀਕ ਹੋ ਵੀ ਗਿਆ ਕੱਲ ਆਪਾਂ ਛੁੱਟੀ ਮੰਗੀ ਹੈ ਨਾਲੋਂ ਤੇ ਕਹਿੰਦੇ ਅੱਜ ਆਲੂ ਦਿਆਂਗੇ ਅੱਜ ਇਹਨਾਂ ਨੇ ਪਤਾ ਹੀ ਕਿਹਨੇ ਨੇ ਜਾਣਾ ਹੈ ਇਹਨਾਂ ਨੇ ਆਪਣੇ ਲੋਕੋ ਟੀਕਾ ਵਗੈਰਾ ਲਾਇਆ ਉਹਨੂੰ ਇਹਨਾਂ ਕੋਲ ਮੁਰਕੇ ਕਾਬੂ ਹੀ ਨਹੀਂ ਹੋਇਆ ਥੱਲੇ ਆ ਲਿਆਂਦਾ ਇਹਨਾਂ ਨੇ ਤੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ ਤੇ ਇਹਨਾਂ ਕੋਲ ਵੀਡੀਓ ਵੀ ਬਣੀ ਪਈ ਹੈ ਉਦੀ ਤੋਰ ਤੇ ਦੀ ਤੇ ਸੈਪਸ਼ਨ ਦੇ ਉੱਤੇ ਪਈ ਹੈ ਜਿਹੜਾ ਡਾਕਟਰ ਨੇ ਟੀਕਾ ਲਗਾਇਆ ਉਹ ਥੱਲੇ ਨਹੀਂ ਆਣ ਕੋਲ ਆਇਆ ਉਹਨੂੰ ਹੁਣ ਮੈਡਮ ਲਕਾਂਦੀ ਪਿੰਡਿਆ ਅਸੀਂ ਕਹੇਗਾ ਆਪਾਂ ਤੋੜਪਨ ਕਰਨੀ ਹੈ ਉਹਨੂੰ ਜੇ ਡਾਰੀ ਤੋੜਪਨ ਨਹੀਂ ਕਰਨੀ ਪਰ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ ਤੇ ਉਹਨਾਂ ਨੇ ਪੁਲਿਸ ਸਾਧ ਲਈ ਮੈਡਮ ਨਹੀਂ ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੈਂ ਦੇ ਗਲਤ ਸਾਰੀ ਹੁਣ ਡਾਕਟਰ ਸਾਹਿਬ ਨੂੰ ਆਈ ਕਿ ਬਾਹਰ ਕਰ ਕਹਿੰਦੀ ਡਾਕਟਰ ਸਾਹਿਬ ਨਹੀਂ ਮੈਂ ਸਾਹਮਣੇ ਪੇਸ਼ ਕਰਛਾ ਦੀ ਠੜੀ ਮੇਰਾ ਨਾਮ ਗੁਰਜੀਤ ਸਿੰਘ ਆ ਮੇਰਾ ਪਿੰਡ 베ਰੀਆ ਮੇਰਾ ਬ੍ਰਦਰ ਆ ਮੈਂ ਅਸੀਂ ਉਸ ਨੂੰ ਇੱਥੇ ਦਾਗਲ ਕਰਵਾਇਆ ਸੀ ਤੇ ਕਾਫੀ ਬਿਮਾਰੀ ਸੀ ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੂੰ ਇਹ ਹੈਂਡਲ ਕਰ ਲੋਗੇ ਕਹਿ ਰਹੇ ਆ ਪਾ ਕਰ ਲਾਂਗੇ ਕਾਫੀ ਨਾ ਨੇ ਰੁਕੇ ਰਿਹਾ ਵੀ ਕੀਤਾ ਉਹਨੂੰ ਕਵਰ ਵੀ ਕੀਤਾ ਪਰ ਕੱਲ ਦੇ ਐਸੇ ਹੀ ਹੋਣੇ ਤਾਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਦਾ ਦਿੱਤੀ ਨਹੀਂ ਹੋਣਾ ਕੱਲ ਵੀ ਅੱਜ ਫੇਰ ਮੰਗੀ ਆ ਅਸੀਂ 12 ਵਜੇ ਤੱਕ ਉਹਨੂੰ ਦੇਖਿਆ ਮਿਲਿਆ ਗੱਲਾਂ ਬਾਤਾਂ ਕੀਤੀਆਂ ਸਭ ਕੁਝ ਓਕੇ ਹੀ ਹਨ ਕੋਈ ਨਹੀਂ ਤੇ ਅਸੀਂ 12 1 ਵਜੇ ਗਏ ਆ ਇਹਨਾਂ ਨੇ ਹੱਥ ਬੰਨੇ ਹੋਏ ਵੈਂਟੀਲੇਟਰ ਤੇ ਲਗਾਇਆ ਹੋਇਆ ਸੀ ਉਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ ਕਿੰਨਾ ਇਹਨਾਂ ਨੂੰ ਕਹਿੰਦੇ ਠੱਕੇ ਥੱਲੇ ਆਏ ਆ ਤੇ ਹੱਥ ਨੀਲੇ ਹੋ ਗਏ ਉਹਦੇ ਠੱਕੇ ਨਾਲ ਕਹਿੰਦੇ ਬਾਹਰ ਜਾਓ ਬਾਹਰ ਜਾਓਗੇ ਬਾਹਰ ਨਹੀਂ ਜਾਣਾ ਆਪਾਂ ਹੀ ਬਾਹਰ ਤੋਂ 2.5 ਘੰਟੇ ਲਾਤੇ ਇਹਨਾਂ ਨੇ ਇੰਨੀ ਦੇਰ ਚ ਬੰਦਾ ਕੋਣ ਕਸੂਰ ਹੈ ਇਸ ਬਾਅਦ ਦਾ ਤੁਸੀਂ ਡਿਸਚਾਰਜ ਕਰਦੇ ਕਰਦੇ 2.5 ਘੰਟੇ ਲਾਤੇ ਆ 5 ਮਿੰਟ ਚ ਹੋ ਜਾਂਦਾ ਇਹ ਕੰਮ ਇਹਦਾ ਹਾਂਜੀ ਮੇਰਾ ਭਰਾ ਇੱਥੇ ਕੋਈ ਵੀ ਨਾ ਆਵੇ ਇਹ ਬੰਦੇ ਮਾਰ ਕੇ ਭੇਜਦੇ ਆ ਆਵੇ ਬਰਦਾਸ਼ਪੁਰ ਇਹਦੇ ਜਿੰਨੇ ਵੀ ਆ ਚਾਰ ਆ ਜਾਂ ਦੋ ਬਰਦਾਸ਼ਪੁਰ ਸਾਰੇ ਇਹਦੇ ਇਹਦੇ ਅੰਡਰ ਹੀ ਆ ਅੰਡਰ ਆ ਜੀ ਇਹਨੂੰ ਡਾਰੀ ਹੀ ਤੇ ਮਤਲਬ ਇਹਨੇ ਮੁਲਾਜ਼ਮ ਸਾਹਿਬ ਸੱਦੇ ਆ ਜੀ ਆ ਇਹਨੂੰ ਆਣ ਮੁਲਾਜ਼ਮ ਸਾਹਿਬ ਪਰ ਇਹਨੂੰ ਖਤਰਾ ਆ ਆਪਣਾ ਡਾਰਾ ਸਾਰੇ ਦਾ ਜਿਹੜੇ ਡਾਕਟਰ ਸਾਹਿਬ ਨਾਲ ਹੱਥੀ ਗੱਲਬਾਤ ਹੋ ਰਹੀ ਹੈ ਡਾਕਟਰ ਸਾਹਿਬ ਨਹੀਂ ਥੱਲੇ ਆ ਰਹੇ ਉਹ ਤਾਂ ਡਾਕਟਰ ਨੇ ਇਹਨੂੰ ਹੈਂਡਲ ਕੀਤਾ ਉਹ ਮਤਲਬ ਡਾਕਟਰ 2 ਵਜੇ ਨਿਕਲ ਗਿਆ ਆ ਉਹਨੂੰ ਪਤਾ ਹੀ ਹੈ ਕਿ ਇਹਨਾਂ ਦਾ ਬੰਦਾ ਮਤਲਬ ਜਾ ਰਿਹਾ ਹੈ ਡੈੱਡ ਬੋਡੀ ਜਿੱਦਾਂ ਵੀ ਰਹੀ ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਹੀ ਉਹਨੂੰ ਉਰ ਕੋ ਕਾਬੂ ਹੀ ਨਹੀਂ ਆਇਆ ਮਤਲਬ ਆਨੂੰ ਕਹਿੰਦਾ ਥੱਲੇ ਐਂਬੂਲੈਂਸ ਮਂਗਾਓ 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 ਜੀ ਤੂੰ ਜਾਣਾ ਇਹਨੇ ਕੀ ਕੀਤਾ ਕੀ ਨਹੀਂ ਸਾਨੂੰ ਪਤਾ ਨਹੀਂ ਆ ਜੀ ਕੀ ਨਹੀਂ ਪਤਾ ਨਹੀਂ ਆ ਇੱਕ ਤਾਂ ਇਹ ਰਿਪੋਰਟ ਨਹੀਂ ਦਿਖਾਉਂਦੇ ਟਾਈਮ ਦੀ ਅੱਜ ਕੀਤੀ ਹੈ ਤੇ ਅਗਲੇ ਦਿਨ 10 ਵਜੇ ਰਿਪੋਰਟ ਦਿਖਾਣੀ ਹੈ ਨਾਲ ਠੀਕ ਆ ਜੀ ਕੀ ਮੰਗ ਕਰਦੇ ਹਾਂ ਹਾਂ ਜੀ ਮੰਗ ਇਹੋ ਹੀ ਆ ਕਿ ਸਾਡਾ ਹੱਲ ਕੀਤਾ ਜਾਏ ਮਸਲਾ ਜਾਂ ਤਾਂ ਫਿਰ ਉਹ ਕਾਰਵਾਈ ਜੋ ਵੀ ਹੁੰਦੀ ਉਹ ਕਾਰਵਾਈ ਕੀਤੀ ਆ ਡਾਕਟਰਾਂ ਨੇ ਤਾਂ ਟਰੀਟਮੈਂਟ ਕੀਤਾ 11 ਵਜੇ ਤੱਕ ਬੰਦਾ ਬਿਲਕੁਲ ਠੀਕ ਸੀ ਉਹ ਤਾਂ ਦਲੀਆ ਖਾਦਾ ਫਿਰਦਾ ਤੁਰਦਾ ਸੀ ਸਭ ਕੋ ਠੀਕ ਸੀ ਜਦੋਂ ਆਪਾਂ ਕਿਹਾ ਕਿ ਆਪਾਂ ਇਹਨੂੰ ਦੂਸਰੇ ਹਸਪੀਟਲ ਲੈ ਜਾਂਦੇ ਆ ਨਾਲ ਹੀ ਬੰਦੇ ਨੂੰ ਇਹਦਾ ਠੀਕ ਇੰਜੈਕਸ਼ਨ ਲਗਾਇਆ ਜਿਹਾ ਸ਼ਾ ਲਗਾ ਤੋ ਬਾਅਦ ਬੰਦਾ ਇਹਦਾ ਆਈਸੀ ਵਾਟ ਵਾਟਾ ਬਿਨਾ ਪੁੱਛੇ ਇਹਨਾਂ ਹੱਥ ਬੰਨੇ ਹੋਈ ਉਹ ਨਾਲ ਹੀ ਬੰਦਾ ਬਾਹਰ ਕੱਢਦੇ ਆ ਡੈਥ ਕਰ ਗਿਆ ਮੰਗ ਕਰਦੇ ਆ ਜੇ ਸਾ ਡਾਕਟਰ ਟਰੀਟਮੈਂਟ ਕੀਤਾ ਤਾਂ ਕਿਹਸਾ ਦੋ ਦਾ ਪਰਚਾ ਹੋਣਾ ਚਾਹੀਦਾ ਰੂਮ ਤੇ ਇੱਕ ਫੋਨ ਆਇਆ ਸੀਗਾ ਕਿ ਇੱਥੇ ਕੋਈ ਇਸ਼ੂ ਹੋਇਆ ਹੈ ਕਿ ਕਿਸੇ ਜਿਹੜੇ ਮਰੀਜ਼ ਦੀ ਡੈਥ ਹੋਈ ਹੈ ਤਾਂ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ ਉਹ ਹੋ ਸਕਦਾ ਹੈ ਕਿ ਕੋਈ ਪ੍ਰੋਬਲਮ ਲਾਰਨਰਡ ਪ੍ਰੋਬਲਮ ਘੜੀ ਕਰ। ਸੋ ਉਸ ਬੰਦ ਵਿੱਚ ਮੈਂ ਇੱਥੇ ਆਇਆ ਸੀਗਾ ਜਿਹੜੇ ਉਹਦੇ ਫੈਮਿਲੀ ਮੈਂਬਰ ਆ ਮੈਂ ਉਹਨਾਂ ਨੂੰ ਮਿਲਿਆ। ਉਹਨਾਂ ਨੂੰ ਮੈਂ ਇਸ ਜੀਦ ਤੋਂ ਸ਼ੋਰ ਕਰਾਇਆ ਕਿ ਜੇ ਉਹਨਾਂ ਨੂੰ ਕੋਈ ਲੱਗਦਾ ਵੀ ਕਿਸੇ ਚੀਜ਼ ਦਾ ਕਿਸੇ ਦੀ ਅਣਗਹਿਲੀ ਕਰਕੇ ਡੈਥ ਹੋਈ ਹੈ ਤਾਂ ਉਹਦਾ ਇੱਕ ਇੱਕੋ ਤਰੀਕਾ ਹੈ ਕਿ ਉਹਦਾ ਅਸੀਂ ਇਨਕੁਐਸਟ reportBody ਭਰ ਕੇ ਉਹਦਾ ਉਹਦੀ 174 ਦੀ ਕਾਰਵਾਈ ਕਰਕੇ ਉਹਦਾ ਪੋਸਟਵਰਡ ਕਰਵਾ ਕੇ ਉਹਦੇ ਮੋਦਦ ਕਰਨ ਤੋਂ ਪਤਾ ਕੀਤਾ ਜਾਵੇ ਅਸੀਂ ਬੋਰਡ ਤੋਂ ਡਾਟਾ ਇਹਨਾਂ ਨੂੰ ਅਸੀਂ ਪਹਿਲਾਂ ਦੱਸਤਾ ਪਏ ਅਸੀਂ ਬੋਰਡ ਆਫ ਡਾਟਾ ਤੋਂ ਉਹਦਾ ਪੋਸ਼ਟਵਰਡ ਕਰਵਾ ਕੇ ਤੇ ਜੋ ਬਣਦੀ ਕਾਰਵਾਈ ਹੋ ਜੇਗੀ ਜੇ ਇਹਨਾਂ ਦੀ ਨੈਗਲੀਜੈਂਸ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਇਹ ਅਬਰੋਲ ਹਸਪਤਲ ਦੀ ਕੰਪਲੇਂਟ ਇਹਨਾਂ ਨੂੰ ਤੋਂ ਮੈਂ ਕਿਹਾ ਕਿ ਤੁਸੀਂ ਜੇ ਤੁਸੀਂ ਜੋ ਵੀ ਕਾਰਵਾਈ ਕਰਵਾਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਡੈੱਡ ਬੋਡੀ ਇਥੋਂ ਸਿਵਲ ਹਸਪਤਾਲਾਂ ਪਾਸ ਸ਼ਿਫਟ ਕਰਵਾਵਾਂਗੇ ਉਸ ਤੋਂ ਬਾਅਦ ਇਹਨਾਂ ਦੀ ਸਟੇਟਮੈਂਟ ਲਿਖਾਂਗੇ ਸਟੇਟਮੈਂਟ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਜੋ ਵੀ ਮੌਤ ਦਾ ਕਾਰਨ ਆਇਆ ਜੇ ਇਹਨਾਂ ਦੀ ਨੈਗਲੀਜੈਂਸੀ ਆndi ਉਹਦੇ ਬਾਅਦ ਇੱਕ ਪ੍ਰੋਟੋਕੋਲ ਹੈਗਾ ਕਿ ਕਿੱਦਾਂ ਜੇ ਨੈਗਲੀਜੈਂਸੀ ਆਫ ਡਾਕਟਰ ਦਾ ਕੋਈ ਆਦਾ ਤਾਂ ਬੋਰਡ ਆਫ ਡਾਕਟਰਸ ਤੋਂ ਦਾ ਮੈਡੀਕਲ ਹੋਣਾ ਹੈ ਜਿਹੜਾ ਪੋਸਟਮਾਰਟਮ ਉਹ ਅਸੀਂ ਬੋਰਡ ਆਫ ਡਾਕਟਰ ਬਣਵਾ ਕੇ ਸਵੇਰੇ ਉਹਦਾ ਪੋਸਟਮਾਰਟਮ ਕਰਵਾਵਾਂਗੇ ਉਸ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ ਇਹਨਾਂ ਦਾ ਰੋਪ ਸੀ ਕਿ ਡਾਕਟਰਾਂ ਕਿਉਂਕਿ ਜਿਹੜਾ ਜਿਹੜਾ ਦਾ ਪੇਸ਼ੈਂਟ ਹੈ ਜਿਹੜਾ ਤੇ ਦਸਾਂ ਮਿਲ ਲੱਗ ਗਿਆ ਪਹਿਲੇ ਚੇਜ ਦੇਣਾ ਤਾਂ ਉਹ ਤੇ ਦਾਖਲ ਸੀਗਾ